ਆਪਣੇ ਘਰੇ ਕੋਈ ਵਧੀਆ ਸਬਜ਼ੀ ਬਣੀ ਹੋਵੇ ਤੇ ਬੰਦਾ ਕੌਲੀ ਚੱਕ ਕੇ ਗਵਾਂਢੀਆਂ ਘਰੇ ਮੰਗਣ ਤੁਰ ਪਵੇ, ਜੀ ਅੱਜ ਬਣਾਇਆ ਕੀ ਹੈ, ਮੈਨੂੰ ਖਾਣ ਵਾਸਤੇ ਥੋੜ੍ਹਾ ਦੇ ਦੇਵੋ। ਤੇ ਅਗਲਾ ਉਲਾਹਮਾ ਦੇ ਕੇ ਆਖਦਾ, ਤੁਹਾਡੇ ਘਰ ਤਾਂ ਸਾਡੇ ਨਾਲੋਂ ਵਧੀਆ ਬਣਿਆ, ਉੱਥੋਂ ਜਾ ਕੇ ਖਾ, ਇੱਥੇ ਕਿਉਂ ਮੰਗਣ ਆ ਗਿਆ? ਬਾਬਾ ਜੀ ਬਾਣੀ ਵਿੱਚ ਆਖਦੇ, ਜੇ ਘਰ ਹੁੰਦਾ ਮੰਗਣ ਜਾਈਐ ਫਿਰ ਉਲਾਹਮਾ ਮਿਲੈ ਤਹੀਂ। ਆਖਦੇ ਜੇ ਘਰੇ ਸਾਰਾ ਕੁਝ ਹੈ ਫਿਰ ਵੀ ਬੰਦਾ ਝੋਲੀ ਅੱਡ ਕੇ ਲੋਕਾਂ ਤੋਂ ਮੰਗਦਾ ਫਿਰੇ, ਫਿਰ ਵੀ ਲੋਕਾਂ ਦਾ ਮੁਹਤਾਜ ਹੋ ਕੇ ਰਵੇ, ਬਾਬਾ ਜੀ ਆਖਦੇ ਫਿਰ ਤਾਂ ਲਾਹਣਤਾਂ ਪੈਣੀਆਂ, ਫਿਰ ਉਹਦਾ ਜਿਉਣ ਦਾ ਵੀ ਕੋਈ ਫਾਇਦਾ ਨਹੀਂ। ਇਸੇ ਕਰਕੇ ਗੁਰੂ ਅੱਗੇ ਅਰਦਾਸ ਕਰਿਆ ਕਰੋ, ਪਾਤਸ਼ਾਹ ਕਿਸੇ ਦਾ ਮੁਹਤਾਜ ਨਾ ਬਣਾਈਂ, ਸਿਰਫ ਤੇਰੇ ਕੋਲ ਆ ਕੇ ਝੋਲੀ ਅੱਡੀਏ, ਤੇਰੇ ਕੋਲੋਂ ਆ ਕੇ ਮੰਗੀਏ, ਤੇ ਤੂੰ ਹੀ ਸਾਨੂੰ ਦਾਤਾਂ ਦੇਣ ਵਾਲਾ ਹੈ, ਤੂੰ ਹੀ।